ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਰੇਂਜ ਦੇ ਸੂਟ ਤੇ ਫੈਬਰਿਕ ਇੰਨਾ ਫਾਈਨ ਆ, ਸੂਟ ਇੰਨੇ ਸੋਹਣੇ ਆ, ਪ੍ਰਿੰਟ ਇੰਨੇ ਸੋਹਣੇ ਆ, ਬਹੁਤ ਹੀ ਸੋਹਣੀ ਕਲੈਕਸ਼ਨ ਆਈ ਆ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। WhatsApp ਦਾ ਨੰਬਰ ਆ ਜਿਹੜਾ ਮੇਰਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਵਾ ਜੀ। ਇਹਦੇ ਉੱਪਰ ਤੁਸੀਂ ਆਪਣਾ ਸੂਟ ਸਿਲੈਕਟ ਕਰਕੇ ਉਹਦਾ ਸਕਰੀਨਸ਼ਾਟ ਮੈਨੂੰ ਭੇਜ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਗਰਮੀਆਂ ਦੇ ਬਹੁਤ ਹੀ ਠੰਡੇ ਠੰਡੇ ਸੂਟ ਨੇ। ਠੰਡੇ ਠੰਡੇ ਇਸ ਕਰਕੇ ਨੇ ਕਿਉਂਕਿ ਬਹੁਤ ਭੈਣਾਂ ਨੇ ਜਿਹੜੀਆਂ ਰਿਓਨ, ਜਿਹਨੂੰ ਆਪਾਂ ਰਿਓਨ ਕਹਿ ਦਿੰਦੇ ਆ, ਉਹਨੂੰ ਬਹੁਤ ਲਾਈਕ ਕਰਦੀਆਂ ਨੇ। ਉਹ ਤੋਂ ਉੱਪਰ ਆ ਜਾਂਦੀ ਹੈ ਜੀ ਮੋਡਾਲ। ਇਹ ਫੈਬਰਿਕ ਠੰਡਾ ਬਹੁਤ ਜ਼ਿਆਦਾ ਹੁੰਦਾ, ਬਹੁਤ ਸੋਹਣਾ ਹੁੰਦਾ। ਗਰੁੱਪ ਦੇ ਵਿੱਚ ਇਹਦੀਆਂ ਫੋਟੋਆਂ ਆਈਆਂ ਸੀਗੀਆਂ, ਕੱਲ ਆਪਾਂ ਸ਼ੇਅਰ ਕੀਤੀਆਂ ਸੀ ਤੇ ਕਾਫੀ ਜ਼ਿਆਦਾ ਯਾਨੀ ਕਿ ਕੁਆਂਟੀਟੀ ਦੇ ਵਿੱਚ ਇਹ ਆਈ ਹੋਈ ਆ ਤੇ ਉਹਦੇ ਵਿੱਚ ਹੱਦ ਤੋਂ ਵੱਧ ਇੰਨਾ ਵਧੀਆ ਰਿਸਪੌਂਸ ਭੈਣਾਂ ਨੇ ਪਿਕਸ ਦੇ ਉੱਪਰ ਦਿੱਤਾ ਤੇ ਬਹੁਤ ਭੈਣਾਂ ਦੇ ਕੋਰੀਅਰ ਅੱਜ ਨਿਕਲ ਵੀ ਗਏ ਨੇ, ਥੋੜੇ ਜਿਹੇ ਨਿਕਲ ਵੀ ਜਾਣਗੇ ਜੀ। ਬਹੁਤ ਵਧੀਆ ਰਿਸਪੌਂਸ ਯਾਨੀ ਕਿ ਮਿਲਿਆ ਸੀ। ਉਹਦੇ ਵਿੱਚੋਂ ਹੀ ਇਹ ਡਿਜ਼ਾਈਨ ਨੇ ਜਿਹੜੇ ਡਿਜ਼ਾਈਨ ਮੈਂ ਤੁਹਾਨੂੰ ਸ਼ੋਅ ਕਰਨ ਲੱਗੀ ਆ ਵੀਡੀਓ ਦੇ ਵਿੱਚ, ਕਿਉਂਕਿ ਕਈ ਭੈਣਾਂ ਤੱਕ ਗਰੁੱਪ ਨਹੀਂ ਪਹੁੰਚਦਾ ਜੀ, ਉਹਨਾਂ ਲਈ ਫਿਰ ਅਲੱਗ ਤੋਂ ਵੀਡੀਓ ਹੀ ਬਣਾਉਣੀ ਪੈਂਦੀ ਆ। ਸੋ ਵੀਡੀਓ ਦੇ ਵਿੱਚ ਇਹ ਡਿਜ਼ਾਈਨ ਮੈਂ ਤੁਹਾਨੂੰ ਦਿਖਾ ਰਹੀ ਆ, ਬਟ ਇੰਨਾ ਸੌਫਟ, ਇੰਨਾ ਵਧੀਆ ਪਿਓਰ ਮੁਡਾਲ, ਜਿਹਨੂੰ ਆਪਾਂ ਕਹਿ ਦਿੰਦੇ ਆ ਰਿਓਨ ਹੁੰਦੀ ਹੈ ਜੀ, ਕਹਿ ਦਿੰਦੇ ਆ ਚੜ ਗਈ, ਇਹ ਸ਼ਰਿੰਕ ਹੋ ਗਈ, ਇਹ ਕੱਪੜੇ ਦਾ ਕੋਈ ਕੰਪਲੇਨ ਨਹੀਂ ਹੁੰਦੀ। ਸਭ ਤੋਂ ਬੈਸਟ, ਬਹੁਤ ਹੀ ਸੋਹਣਾ ਫੈਬਰਿਕ ਆ। ਕੋਈ ਇਹ ਨਹੀਂ ਵੀ ਲਚਕ ਦਿੰਦਾ ਵਾ, ਖੁੱਲਦਾ ਵਾ, ਕੁਝ ਵੀ ਨਹੀਂ ਹੁੰਦਾ ਸੂਟ ਨੂੰ। ਬਹੁਤ ਵਧੀਆ, ਜਾਣੀ ਕਿ ਜਿਵੇਂ ਆਪਾਂ ਆਮ ਕਾਟਨ ਦੇ ਸੂਟ ਪਾਉਂਦੇ ਆ, ਉਸੇ ਤਰ੍ਹਾਂ ਸੇਮ ਫੈਬਰਿਕ ਹੁੰਦਾ ਤੇ ਮੋਡਾਲ ਦਾ ਬਹੁਤ ਹੀ ਜ਼ਿਆਦਾ ਸੌਫਟ ਤੇ ਨਾਲ ਦੀ ਨਾਲ ਬਹੁਤ ਹੀ ਠੰਡਾ ਫੈਬਰਿਕ, ਗਰਮੀਆਂ ਲਈ ਸਭ ਤੋਂ ਬੈਸਟ ਜਿਹਨੂੰ ਆਪਾਂ ਕਹਿ ਦਈਏ। ਤੇ ਬਹੁਤ ਸੋਹਣੇ ਚ ਕਲਰ ਨੇ, ਡਿਜ਼ਾਈਨ ਨੇ, ਪ੍ਰਿੰਟ ਨੇ। ਜਿਹੜਾ ਵੀ ਕਲਰ, ਡਿਜ਼ਾਈਨ, ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਹੋਰ ਅੱਗੇ ਕੀ ਡਿਮਾਂਡ ਆ ਤੁਹਾਡੀ, ਉਹ ਵੀ ਜਰੂਰ ਦੱਸਿਆ ਕਰੋ ਤਾਂ ਕਿ ਆਪਾਂ ਉਦਾਂ ਦੇ ਹੋਰ ਸੂਟ ਤੁਹਾਡੇ ਲਈ ਲੈ ਕੇ ਆ ਸਕੀਏ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਅੱਜ ਦੇ ਪ੍ਰਿੰਟ। ਪੇਮੈਂਟ ਮੈਥਡ ਸਾਰਾ ਆਨਲਾਈਨ ਹੀ ਆ, ਆਨਲਾਈਨ ਹੀ ਆਪਾਂ ਪੇਮੈਂਟ ਲੈਂਦੇ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ ਬਲੈਕ ਕਲਰ ਦੇ ਉੱਪਰ। ਬਲੈਕ ਕਲਰ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਹਿੰਦਾ ਵਾ। ਇਹਦੇ ਵਿੱਚ ਜਿੰਨੇ ਹਜੇ ਪੂਰੀ ਫੁੱਲ ਔਨ ਕੁਆਂਟੀਟੀ ਹੈ, ਜਿਹੜੀਆਂ ਭੈਣਾਂ ਨੇ ਤੱਕ ਉਹ ਪਹੁੰਚੇ ਨੇ ਸਾਰੀਆਂ ਫੋਟੋਸ, ਉਹਨਾਂ ਨੂੰ ਪਤਾ ਕਿੰਨੀ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਇਹ ਸਾਰਾ ਸਟਾਕ ਆਇਆ ਵਾ, ਕਿਉਂਕਿ ਇਸ ਵਾਰ ਆਪਾਂ ਰਿਓਨ ਨਹੀਂ ਲਿਆਂਦੀ ਜਿਹੜੀ ਆਪਾਂ ਪਿਛਲੀ ਵਾਰ 200 250 ਵਾਲੀ ਵੇਚੀ ਆ, ਕਿਉਂਕਿ ਉਹਨਾਂ ਦੀ ਸਭ ਤੋਂ ਜ਼ਿਆਦਾ ਕੰਪਲੇਨ ਇਹੀ ਹੈ ਜੀ, ਇਹ ਸੂਟ ਸੁੰਗੜ ਜਾਂਦੇ ਨੇ, ਚੜ ਜਾਂਦੇ ਨੇ, ਇਹ ਕੱਪੜਾ ਸ਼ਰਿੰਕਿੰਗ ਹੁੰਦੀ ਵੀ ਆ। ਇਹ ਵੀ ਨਹੀਂ ਅਸੀਂ ਕਹਿੰਦੇ ਕਿ ਹੁੰਦੀ ਨਹੀਂ। ਇਸੇ ਲਈ ਤੁਹਾਡੀ ਟਰਸਟਿੰਗ ਹੁੰਦੀ ਆ, ਤੁਸੀਂ ਪੈਸੇ ਲਾਉਂਦੇ ਹੋ ਜੀ, ਤੁਹਾਨੂੰ ਬੈਸਟ ਚੀਜ਼ ਦੇਣੀ ਸਾਡੀ ਜ਼ਿੰਮੇਵਾਰੀ ਆ। ਤੇ ਪਿਓਰ ਮੋਡਾਲ ਦੇ ਵਿੱਚ ਇਹ ਸਾਰੇ ਪ੍ਰਿੰਟ ਨੇ, ਜਿਹੜਾ ਮਰਜ਼ੀ ਪ੍ਰਿੰਟ ਚੱਕ ਲਿਓ, ਬਹੁਤ ਸੋਹਣਾ ਵਾ। ਸਭ ਤੋਂ ਪਹਿਲਾ ਪ੍ਰਿੰਟ ਜਿਹੜਾ ਖੁੱਲਿਆ ਵਾ ਬਲੈਕ ਕਲਰ ਦੇ ਉੱਪਰ ਆ, ਚੈੱਕ ਤੁਸੀਂ ਕਰ ਸਕਦੇ ਹੋ ਕਿੰਨੀ ਸੋਹਣੀ ਪ੍ਰਿੰਟਿੰਗ ਆ, ਲੈਸਿਸ ਡਿਜ਼ਾਈਨਿੰਗ ਹੋ ਕੇ ਜਿਹੜੇ ਇਹ ਸੂਟ ਬਣਨੇ ਆ, ਜਿਵੇਂ ਕਿ ਆ ਮੇਰੇ ਪਾਇਆ ਹੋਇਆ ਦੇਖ ਸਕਦੇ ਹੋ, ਇਦਾਂ ਦੀ ਡਿਜ਼ਾਈਨਿੰਗ ਹੋ ਕੇ ਬਹੁਤ ਸੋਹਣੀਆਂ, ਨਾਲ ਪਾਈਪਿੰਗ ਵਗੈਰਾ ਲੱਗ ਕੇ ਬਹੁਤ ਸੋਹਣੇ ਸੂਟ ਇਹ ਰੈਡੀ ਹੋ ਜਾਂਦੇ ਨੇ। ਤੇ ਅੱਜ ਦੀ ਵੀਡੀਓ ਦਾ ਜਿੰਨਾ ਵੀ ਰੇਟ ਰਹੂਗਾ 600 ਰੁਪਿਆ ਰੇਟ ਆ, 600 ਰੁਪੀਸ ਰੇਟ ਆ। 600 ਦੇ ਵਿੱਚ ਇਹ ਵਾਲੇ ਸੂਟ ਤੁਹਾਡੇ ਘਰ ਤੱਕ ਪਹੁੰਚਦੇ ਹੋਣਗੇ, ਜਿਹੜਾ ਮਰਜ਼ੀ ਪ੍ਰਿੰਟ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਸਕਦੇ ਹੋ। ਆ ਲਓ ਜੀ, ਨੈਕਸਟ ਪ੍ਰਿੰਟ ਦੇਖ ਲਓ, ਬਹੁਤ ਹੀ ਸੋਹਣਾ, ਇੱਕ ਤੋਂ ਇੱਕ ਪ੍ਰਿੰਟ ਆਏ ਨੇ ਇਹਦੇ ਵਿੱਚ ਆਪਣੇ ਕੋਲੇ। ਆ ਲਓ ਜੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਹਰੇਕ ਕਲਰ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਆ। ਜਿਹੜਾ ਮਰਜ਼ੀ ਪ੍ਰਿੰਟ ਲੈ ਲਿਓ, ਜਿਹੜਾ ਮਰਜ਼ੀ ਡਿਜ਼ਾਈਨ ਚੱਕ ਲਿਓ। ਲਓ ਜੀ, ਪਿੰਕ ਕਲਰ ਦੇ ਉੱਪਰ ਦੇਖੋ, ਪਿੰਕ ਕਲਰ ਦੇ ਨਾਲ ਕੰਟਰਾਸਟ ਆ, ਜੇ ਲਾਈਟ ਤੇ ਡਾਰਕ ਪਿੰਕ ਦਾ ਕੰਟਰਾਸਟ ਆ, ਸੇਮ ਇਦਾਂ ਦੀ ਪਾਈਪਿੰਗ ਲਾ ਕੇ, ਇਦਾਂ ਦਾ ਹੀ ਦੁਪੱਟਾ ਲਾ ਕੇ ਬਹੁਤ ਸੋਹਣੀ ਡਿਜ਼ਾਈਨਿੰਗ ਜਾਣੀ ਕਿ ਰੈਡੀ ਹੋਊ ਇਹ ਸੂਟਾਂ ਦੀ। ਇਸ ਲਈ ਫੈਬਰਿਕ ਵੱਲੋਂ ਬੇਫਿਕਰ ਰਹੋ, ਬਹੁਤ ਹੀ ਵਧੀਆ ਸੁਪੀਰੀਅਰ ਸਾਰਾ ਫੈਬਰਿਕ ਆ, ਬਹੁਤ ਵਧੀਆ ਸਾਰੀ ਕਲੈਕਸ਼ਨ ਆਈ ਆ, ਕਲਰ ਡਿਜ਼ਾਈਨ ਬਹੁਤ ਸੋਹਣੇ ਆਏ ਨੇ। ਆ ਲਓ ਜੀ, ਨੈਕਸਟ ਪ੍ਰਿੰਟ ਚੈੱਕ ਕਰ ਸਕਦੇ ਹੋ, ਕਾਫੀ ਸ਼ੇਡ ਦੇ ਉੱਪਰ ਆ ਇਹ, ਬਲੈਕ ਨਹੀਂ ਹੈਗਾ ਜੀ, ਕਾਫੀ ਸ਼ੇਡ ਆ, ਕਾਫੀ ਦੇ ਨਾਲ ਗ੍ਰੀਨ ਦਾ ਕੰਬੀਨੇਸ਼ਨ ਆ। ਲਓ ਜੀ, ਵਾਈਟ ਦੇ ਵਾਈਟ ਬੇਸ ਰਹੂਗਾ, ਗ੍ਰੇ ਐਂਡ ਬਲੂ ਫਲਾਵਰ ਉੱਪਰ ਆ ਰਹੇ ਨੇ। ਹਰੇਕ ਪ੍ਰਿੰਟ ਜਾਣੀ ਕਿ ਇੱਕ ਤੋਂ ਇੱਕ ਆ, ਐਂਡ ਫਲਾਵਰਸ ਵਗੈਰਾ ਸਾਰਾ ਕੁਝ ਖਿੜ ਖਿੜ ਕੇ ਆਊਗਾ, ਇੰਨੇ ਸੋਹਣੇ ਜਾਣੀ ਕਿ ਉੱਪਰ ਪ੍ਰਿੰਟਿੰਗ ਹੋਈ ਆ, ਸਾਰੀ ਡਿਜੀਟਲ ਹੋਈ ਹੋਈ ਆ। ਜਿੰਨੇ ਮਰਜ਼ੀ ਸੂਟ ਮੰਗਵਾ ਲਿਓ ਜੀ, ਤੇ ਹਰੇਕ ਸੂਟ ਦਾ ਡਿਜ਼ਾਈਨ ਵੱਖਰਾ ਆਊਗਾ, ਕਿਸੇ ਵੀ ਡਿਜ਼ਾਈਨ ਦੇ ਵਿੱਚ ਨਾ ਤਾਂ ਸੇਮ ਕਲਰ ਮਿਲੂਗਾ, ਨਾ ਸੇਮ ਡਿਜ਼ਾਈਨ ਮਿਲੂਗਾ। ਆ ਲਓ ਜੀ, ਜਿੰਨੇ ਵੀ ਡਿਜ਼ਾਈਨ ਖੁੱਲਣਗੇ ਸਾਰੇ ਅਲੱਗ-ਅਲੱਗ ਹੀ ਖੁੱਲਣਗੇ। ਆ ਲਓ ਜੀ, ਇਹ ਵੀ ਪਿੰਕ ਕਲਰ ਦੇ ਉੱਪਰ ਆ ਗਿਆ, ਲਾਈਟ ਜਿਹਾ ਪਿੰਕ ਸ਼ੇਡ ਆ, ਦੇਖੋ ਬਹੁਤ ਸੋਹਣਾ ਫੈਬਰਿਕ ਆ, ਫੈਬਰਿਕ ਬਹੁਤ ਵਧੀਆ ਫਾਈਨ, ਸਭ ਤੋਂ ਵਧੀਆ ਬੈਸਟ। ਜਿਹੜੀਆਂ ਭੈਣਾਂ ਕਹਿੰਦੀਆਂ ਸਾਤੋਂ ਕੁਛ ਪੈਂਦਾ ਨਹੀਂ, ਸਾਡੀ ਸਕਿਨ ਗਰਮੀ, ਕਿਉਂਕਿ ਗਰਮੀ ਆਪਣੇ ਹੱਦ ਤੋਂ ਵੱਧ ਸਟਾਰਟ ਹੋ ਚੁੱਕੀ ਆ, ਇਸ ਲਈ ਉਹੀ ਫੈਬਰਿਕ ਪਾਓ ਜਿਹੜਾ ਸਕਿਨ ਫਰੈਂਡਲੀ ਹੋਊ ਤੇ ਬਹੁਤ ਹੀ ਵਧੀਆ, ਬਹੁਤ ਹੀ ਸੌਫਟ ਸਾਰਾ ਫੈਬਰਿਕ ਲੱਗਿਆ ਹੋਇਆ ਤੇ ਬਹੁਤ ਵਧੀਆ ਸਾਰੇ ਹੰਡਨਸਾਰ ਸੂਟ ਨੇ ਇਹ।
ਆ ਲਓ ਜੀ, ਇਹ ਸਾਰਾ ਕਾਫੀ ਦੇ ਉੱਪਰ ਆ, ਕਾਫੀ ਦੇ ਵਿੱਚ ਅਲੱਗ ਜਿਹੀ ਡਿਜ਼ਾਈਨਿੰਗ ਹੋਈ ਆ। ਬਲੈਕ ਇਹਦਾ ਬੇਸ ਆ, ਕਾਫੀ ਉੱਪਰ ਪ੍ਰਿੰਟਿੰਗ ਹੋਈ ਆ। ਬੇਸ ਇਹਦਾ ਸਾਰਾ ਬਲੈਕ ਰਹੂਗਾ। ਲਓ ਜੀ, ਪੀਚ ਕਲਰ ਦੇ ਉੱਪਰ ਨਿੱਕੀ ਬੂਟੀ ਜਿਹਨੂੰ ਆਪਾਂ ਕਹਿ ਦਈਏ, ਨਿੱਕਾ ਨਿੱਕਾ ਡਿਜ਼ਾਈਨ ਲੈਣਾ ਜੇ, ਪੀਚ ਕਲਰ ਆ ਇਹ, ਪੀਚ ਕਲਰ ਦੇ ਉੱਪਰ ਬਣਿਆ। ਬਹੁਤ ਇੱਕ ਤੋਂ ਇੱਕ ਕਲਰ ਕੰਬੀਨੇਸ਼ਨ ਬਹੁਤ ਸੋਹਣਿਆ। ਦੇਖੋ ਵਾਈਟ ਦੇ ਨਾਲ ਬਲੈਕ, ਇਹਦੇ ਉੱਪਰ ਹੀ ਦੇਖੋ, ਚਾਹੇ ਬਲੈਕ ਲੈਸਿਸ ਦੀ, ਵਾਈਟ ਲੈਸਿਸ ਦਾ ਜਿਵੇਂ ਟ੍ਰੈਂਡ ਆ, ਜਿਵੇਂ ਮਰਜ਼ੀ ਇਹਨਾਂ ਨੂੰ ਡਿਜ਼ਾਈਨ ਕਰਕੇ ਪਾ ਸਕਦੇ ਹੋ। ਦੇਖੋ, ਲਓ ਜੀ, ਇਹ ਵੀ ਬਲੈਕ ਕਲਰ ਦੇ ਉੱਪਰ ਜੈਪੁਰੀ ਡਿਜ਼ਾਈਨ ਆ ਗਿਆ। ਲਓ ਜੀ, ਪਿੰਕ ਕਲਰ ਦੇ ਨਾਲ ਆ ਗਿਆ ਕੰਬੀਨੇਸ਼ਨ ਵਾਈਟ ਦਾ। ਬਲੂ ਸ਼ੇਡ ਦੇ ਨਾਲ ਵਾਈਟ ਦਾ ਕੰਬੀਨੇਸ਼ਨ। ਇਹਨਾਂ ਤੇ ਵਾਈਟ ਲੈਸਾਂ ਲੱਗਣੀਆਂ ਨੇ ਜਦੋਂ ਇਹੀ ਸੂਟ ਐਂ ਖਿਲ ਖਿਲ ਕੇ ਆਉਣੇ ਨੇ। ਆ ਲਓ ਜੀ, ਹਰੇਕ ਕਲਰ, ਹਰੇਕ ਡਿਜ਼ਾਈਨ ਯਾਨੀ ਕਿ ਉੱਠ ਉੱਠ ਕੇ ਆਊਗਾ। ਜਿਹੜਾ ਮਰਜ਼ੀ ਡਿਜ਼ਾਈਨ ਖੋਲੀ ਜਾਈਏ, ਜਿਹੜਾ ਮਰਜ਼ੀ ਕਲਰ ਚੱਕ ਸਕਦੇ ਹੋ। ਕੋਈ ਵੀ ਕਲਰ ਇਹ ਨਹੀਂ ਕਹਿ ਸਕਦੇ ਵੀ ਆਹ ਡਿਜ਼ਾਈਨ ਸੋਹਣਾ ਨਹੀਂ। ਬਹੁਤ ਸੋਹਣੇ ਡਿਜ਼ਾਈਨ ਆਏ ਨੇ ਤੇ ਬਹੁਤ ਸੋਹਣਾ ਸਾਰਾ ਫੈਬਰਿਕ ਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੋਈ ਆ। ਲਓ ਜੀ, ਪਿੰਕ ਐਂਡ ਬਲੂ the combination. Next design ਦੇਖੋ। ਲਓ ਬਸ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਸੂਟਾਂ ਨੂੰ ਮੰਗਵਾ ਸਕਦੇ ਹੋ। ਸਾਰੇ ਸੂਟਾਂ ਦਾ ਪ੍ਰਾਈਸ ਹੈਗਾ ਸਿਰਫ 600। ਲਓ ਜੀ, ਬਲੈਕ ਦੇ ਉੱਪਰ ਜਿਓਮੈਟਰੀਕਲ ਡਿਜ਼ਾਈਨ ਲੈਣਾ ਜੇ ਕਿਸੇ ਭੈਣ ਨੇ, ਜਿਓਮੈਟਰੀਕਲ ਡਿਜ਼ਾਈਨ ਵੀ ਮਿਲ ਜੂਗਾ। ਜਿਓਮੈਟਰੀਕਲ ਡਿਜ਼ਾਈਨ ਦਾ ਬਹੁਤ ਜ਼ਿਆਦਾ ਟ੍ਰੈਂਡ ਆ। ਬਹੁਤ ਹੀ ਵਧੀਆ ਵਧੀਆ ਡਿਜ਼ਾਈਨ ਇਹ ਵਾਲੇ ਜਿਓਮੈਟਰੀਕਲ ਡਿਜ਼ਾਈਨ ਦੇ ਵਿੱਚ ਆ ਰਹੇ ਨੇ, ਫਲਾਵਰਸ ਵਗੈਰਾ ਤੋਂ ਹਟ ਕੇ ਜੇ ਆਪਾਂ ਕੋਈ ਡਿਜ਼ਾਈਨ ਲੈਣਾ। ਆ ਲਓ ਜੀ, ਬਲੈਕ ਦੇ ਉੱਪਰ ਮਜੈਂਟਾ ਮਜੈਂਟਾ ਦੀਆਂ ਦੇਖੋ ਸਾਰੀਆਂ ਹੋਈਆਂ ਹੋਈਆਂ ਨੇ, ਉੱਪਰ ਡਿਜ਼ਾਈਨਿੰਗ ਹੋਵੇ, ਬਹੁਤ ਸੋਹਣੇ। ਜਿਹੜੀਆਂ ਭੈਣਾਂ ਨੇ ਸਟਿਚ ਕਰਵਾ ਕੇ ਲੈਣੇ, ਤੁਸੀਂ ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਤਾਂ ਲੈ ਹੀ ਸਕਦੇ ਹੋ। ਦੁਪੱਟੇ ਲਾਉਣੇ ਆ, ਦੁਪੱਟੇ ਲਾ ਕੇ, ਜਿਵੇਂ ਮਰਜ਼ੀ ਤੁਹਾਡੀ ਇੱਛਾ ਜੀ, ਤੁਸੀਂ ਉਵੇਂ ਇਹ ਸੂਟ ਲੈ ਸਕਦੇ ਹੋ। ਬਟ ਬਹੁਤ ਹੀ ਵਧੀਆ, ਮਾਰਕੀਟ ਦੇ ਵਿੱਚ 8-800, 9-900 ਤੱਕ ਪਿਓਰ ਮੋਡਾਲ ਕਹਿ ਕੇ ਇਹੀ ਸੂਟ ਵਿਕ ਰਹੇ ਨੇ ਤੇ ਬਹੁਤ ਹੀ ਵਧੀਆ ਸੌਫਟ ਸਾਰਾ ਬੇਸ ਆ, ਸਾਰਾ ਸੁਪੀਰੀਅਰ ਸਾਰਾ ਬੇਸ ਲੱਗਿਆ ਹੋਇਆ ਵਾ ਤੇ ਸਿਰਫ 600 ਰੁਪਿਆ ਪ੍ਰਾਈਸ ਆ। 600 ਦੇ ਵਿੱਚ ਤੁਹਾਡੇ ਘਰ ਤੱਕ ਇਹ ਪਹੁੰਚਦਾ ਹੋਊਗਾ। ਹਲੋ, ਦੇਖੋ ਕਿੰਨਾ ਸੋਹਣਾ ਲਾਈਟ ਜਿਹਾ ਪੀਚ ਜਿਹਾ ਸ਼ੇਡ ਆ। ਫਲਾਵਰਿੰਗ ਦੇਖੋ ਕੁਝ ਹਟ ਕੇ ਜੀ ਆ। ਆ ਲਓ ਜੀ, ਲਾਈਟ ਜਿਹਾ ਮਹਿੰਦੀਆ ਸ਼ੇਡ, ਇਹਦੇ ਉੱਪਰ ਵੀ ਪੀਚ ਕਲਰ ਨਾਲ ਥੋੜਾ ਜਿਹਾ ਲੈਮਨ ਸ਼ੇਡ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ, ਬਹੁਤ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਲਓ ਜੀ, ਇਹਦੇ ਨਾਲ ਦਾ ਪਹਿਲਾ ਪ੍ਰਿੰਟ ਆਪਣੇ ਕੋਲ ਆ ਚੁੱਕਿਆ ਤੇ ਅਗਲਾ ਹੈਗਾ ਵਾਈਟ ਦੇ ਉੱਪਰ। ਜਿਹੜੀਆਂ ਭੈਣਾਂ ਵਾਈਟ ਲਾਈਕ ਕਰਦੀਆਂ, ਕਈ ਤਾਂ ਬਲੈਕ ਲਾਈਕ ਕਰਦੀਆਂ, ਵਾਈਟ ਦੇ ਉੱਪਰ ਲੈਣਾ ਬਲੂ ਕਲਰ ਦੇ ਨਾਲ, ਬਹੁਤ ਸੋਹਣਾ ਪੀਸ ਆ ਇਹ ਵੀ। ਇਹ ਸਿੰਗਲ ਹੀ ਪੀਸ ਆ ਆਪਣੇ ਕੋਲੇ। ਆ ਲਓ, ਵਾਈਟ ਦੇ ਨਾਲ ਆ ਬਲੂ ਦਾ ਕੰਬੀਨੇਸ਼ਨ ਆ। ਬਲੂ ਹੀ ਨਾਲ ਦੁਪੱਟਾ ਚੱਲੂਗਾ ਜੀ, ਬਲੂ ਹੀ ਨਾਲ ਲੈਸਿਸ ਵਗੈਰਾ ਦਾ ਡਿਜ਼ਾਈਨ ਹੋਊਗਾ। ਬਹੁਤ ਸੋਹਣੀ ਚੀਜ਼ਾਂ ਆਈਆਂ ਨੇ, ਬਹੁਤ ਸੋਹਣੇ ਪ੍ਰਿੰਟ ਆਏ ਨੇ, ਪਿਓਰ ਮੋਡਾਲ ਦੇ ਉੱਪਰ ਨੇ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਆ, ਇਸ ਲਈ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਜੀ। ਇਹ ਸੀਗੀ ਮੇਰੀ ਅੱਜ ਛੋਟੀ ਜੀ ਵੀਡੀਓ ਉਹਨਾਂ ਭੈਣਾਂ ਲਈ ਜਿਨ੍ਹਾਂ ਤੱਕ ਆਪਣਾ ਗਰੁੱਪ ਨਹੀਂ ਪਹੁੰਚਦਾ, ਕਿਉਂਕਿ ਗਰੁੱਪ ਦੇ ਵਿੱਚ ਆਲਮੋਸਟ ਸਾਰੀਆਂ ਸ਼ੇਅਰ ਹੋ ਜਾਂਦੀਆਂ ਨੇ ਪਿਕਸ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਪਰ ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਜਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਨਵੀਂ ਕਲੈਕਸ਼ਨ ਦੇ ਨਾਲ ਆਉਂਦੇ ਆ ਫਿਰ ਕੱਲ ਨੂੰ। ਚਲੋ ਜੀ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।